ਵਿਆਹਾਂ ਦਾ ਸੀਜ਼ਨ ਚੱਲਦਾ ਤੇ ਇਸ ਸੀਜ਼ਨ ਦੇ ਵਿੱਚ ਬੜੀਆਂ ਅਵੱਲੀਆਂ ਅਵੱਲੀਆਂ ਖਬਰਾਂ ਸਾਹਮਣੇ ਆਉਂਦੀਆਂ। ਵੈਸੇ ਤਾਂ ਚਲੋ ਹਰ ਕਿਸੇ ਦੀ ਮਰਜ਼ੀ ਆ, ਉਹਨੇ ਕਿੱਥੇ ਕਰਾਉਣਾ, ਕਦੋਂ ਕਰਾਉਣਾ, ਨਹੀਂ ਕਰਾਉਣਾ, ਦੋ ਕਰਾਉਣੇ, ਇੱਕ ਕਰਾਉਣਾ, ਉਹਦੀ ਮਰਜ਼ੀ। ਇਹ ਹਰ ਬੰਦੇ ਦੀ ਸ਼ਖਸੀ ਆਜ਼ਾਦੀ ਆ, ਇਹਦੇ ਉੱਤੇ ਸਾਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਆ। ਪਰ ਕਦੇ-ਕਦੇ ਖਬਰਾਂ ਖਬਰਾਂ ਦੇ ਵਿੱਚ ਇਹੋ ਜਿਹੀਆਂ ਅਖਬਾਰਾਂ ਦੇ ਵਿੱਚ ਆਉਂਦੀਆਂ ਵੀ ਭਾਈ ਉਹਦੇ ਤੇ ਹਾਸਾ ਵੀ ਆਉਂਦਾ ਤੇ ਦੁੱਖ ਵੀ ਹੁੰਦਾ ਵੀ ਭਾਈ ਅਸੀਂ ਅੰਨੀ ਸ਼ਰਧਾ ਜਿਹੜੀ, ਉਹ ਭਾਵੇਂ ਅੰਨੀ ਸ਼ਰਧਾ ਕਿਸੇ ਸਾਧ ਦੀ ਹੋਵੇ ਤੇ ਭਾਵੇਂ ਕਿਸੇ ਆਮ ਮਨੁੱਖ ਦੀ ਹੋਵੇ ਤੇ ਭਾਵੇਂ ਰਾਜਨੀਤਿਕ ਬੰਦੇ ਦੀ ਹੋਵੇ, ਹੁੰਦੀ ਤਾਂ ਗਲਤੀ ਆ, ਤੇ ਭਾਵੇਂ ਕਿਸੇ ਗਵੱਈਏ ਦੀ ਹੋਵੇ, ਉਹ ਵੀ ਗਲਤ ਆ। ਜਾਗਦੀਆਂ ਅੱਖਾਂ ਦੇ ਨਾਲ ਕਈ ਗੱਲਾਂ ਸੋਚਣੀਆਂ, ਸਮਝਣੀਆਂ, ਵਿਚਾਰਨੀਆਂ ਤੇ ਦੇਖਣੀਆਂ ਚਾਹੀਦੀਆਂ। ਇੱਕ ਜਲੰਧਰ ਦਾ ਮੁੰਡਾ, ਉਹਦਾ ਨਾਂ ਹੈਗਾ ਜੀ ਦੀਪਕ ਕੁਮਾਰ, ਬਰਾਤ ਲੈ ਕੇ ਮੋਗੇ ਦੇ ਵਿੱਚ ਪਹੁੰਚ ਗਿਆ, ਕਿਉਂਕਿ ਜਿਹੜੀ ਉਹਦੀ ਜਾਨੇ ਮਨ ਸੀ, ਜਿਹੜੀ ਉਹਦੀ ਹੋਣ ਵਾਲੀ ਘਰ ਵਾਲੀ ਸੀ, ਉਹ ਮੋਗਾ ਖੇਤਰ ਦੀ ਰਹਿਣ ਵਾਲੀ ਆ। ਪਰ ਉਹ ਉੱਥੇ ਖੜ ਗਿਆ ਜਾ ਕੇ ਦਸ ਵਜੇ, ਜਿੱਥੇ ਉਹਨੂੰ ਟਾਈਮ ਦਿੱਤਾ ਸੀ ਕਿ ਭਾਈ ਇੱਥੇ ਜੇ ਪੈਲਸ ਆ, ਤੁਸੀਂ ਉੱਥੇ ਬਰਾਤ ਲੈ ਕੇ ਆਉਣੀ ਆ। ਨਾ ਉੱਥੇ ਕੁੜੀ ਮਿਲੀ, ਨਾ ਉੱਥੇ ਪੈਲਸ ਮਿਲਿਆ, ਨਾ ਉਹਨੇ ਫੋਨ ਚੱਕਿਆ, ਨਾ ਕੋਈ ਵਿਚੋਲਾ ਸੀਗਾ, ਨਾ ਕਿਸੇ ਨੇ ਐਡਰੈਸ ਦੱਸਿਆ, ਕਿਉਂਕਿ ਉਹ ਪੈਲਸ ਹੀ ਹੈ ਨਹੀਂ ਮੋਗਾ ਦੇ ਵਿੱਚ, ਉਹ ਕੁੜੀ ਹੈ ਨਹੀਂ ਮੋਗਾ ਦੇ ਵਿੱਚ। ਤੇ ਹੁਣ ਉਸ ਮੁੰਡੇ ਦੇ ਵੱਲੋਂ ਬਰਾਤ ਲੈ ਕੇ ਪਹੁੰਚਿਆ ਗਿਆ ਜੀ ਥਾਣੇ ਦੇ ਵਿੱਚ, ਤੇ ਥਾਣੇ ਵਾਲੇ ਹੁਣ ਆਪਦੀ ਕਾਰਵਾਈ ਕਰਨਗੇ। ਉਹਨੇ ਕੁੜੀ ਦਾ ਮੋਬਾਈਲ ਨੰਬਰ ਦੇ ਦਿੱਤਾ, ਕਿਉਂਕਿ ਮੋਬਾਈਲ ਨੰਬਰ ਤੱਕ ਹੀ ਸਾਂਝ ਸੀ। ਤੇ ਹੁਣ ਵੇਹਨੇ ਵੀ ਭਾਈ ਇਸ ਮਾਮਲੇ ਦੇ ਵਿੱਚ ਨਵੀਂ ਕੀ ਕਹਾਣੀ ਸਾਹਮਣੇ ਆਉਂਦੀ, ਕਿਹੋ ਜਿਹੀ ਕਾਰਵਾਈ ਹੁੰਦੀ ਆ। ਹੁਣ ਤੁਸੀਂ ਕਹੋਗੇ ਮਾਜਰਾ ਕੀ ਆ? ਅਸਲ ਦੇ ਵਿੱਚ ਇਹ ਮੁੰਡਾ ਦੀਪਕ ਕੁਮਾਰ ਦੁਬਈ ਦੇ ਵਿੱਚ ਰਹਿੰਦਾ ਸੀ ਪਿਛਲੇ ਕਾਫੀ ਸਾਲਾਂ ਤੋਂ। ਉਹਦੀ ਦੋਸਤੀ ਹੋ ਗਈ ਜੀ ਇੰਸਟਾਗ੍ਰਾਮ ਦੇ ਉੱਤੇ ਇੱਕ ਕੁੜੀ ਦੇ ਨਾਲ। ਉਹ ਕੁੜੀ ਕਹਿੰਦੀ ਜੀ ਮੈਂ ਪੇਸ਼ੇ ਦੇ ਤੌਰ ਦੇ ਉੱਤੇ ਵਕੀਲ ਆ ਤੇ ਮੈਂ ਸਰਦੀ ਪੁੱਜਦੀ ਹਾਂ ਘਰੋਂ। ਹੌਲੀ ਹੌਲੀ ਦੋਵੇਂ ਜਿਹੜੇ ਚੈਟ ਕਰਨ ਲੱਗ ਪਏ, ਹੌਲੀ ਹੌਲੀ ਨੰਬਰ ਵਟਾ ਲਏ, ਹੌਲੀ ਹੌਲੀ ਲੰਮੀਆਂ ਲੰਮੀਆਂ ਗੱਲਾਂ ਕਰਨ ਲੱਗ ਗਏ, ਹੌਲੀ ਹੌਲੀ WhatsApp ਦੇ ਉੱਤੇ ਪਿਆਰ ਮੁਹੱਬਤ ਦੇ ਵਿੱਚ ਪੈ ਗਏ ਤੇ ਆਸ਼ਕੀ ਦੇ ਚੱਕਰ ਦੇ ਵਿੱਚ ਦੀਪਕ ਰਗੜਿਆ ਗਿਆ। ਆਸ਼ਕੀ ਦੇ ਚੱਕਰ ਦੇ ਵਿੱਚ ਉਹਦੇ ਨਾਲ ਇਹ ਸਾਰਾ ਕੁਝ ਵਾਪਰ ਗਿਆ। ਉਹ ਮੁੰਡੇ ਨੇ ਹੁਣ ਇਹ ਗੱਲ ਕਹੀ ਆ ਕਿ ਜਿਹੜੀ ਕੁੜੀ ਆ ਇਹਦਾ ਨਾਮ ਮਨਪ੍ਰੀਤ ਆ, ਹੁਣ ਪਤਾ ਨਹੀਂ ਇਹ ਵੀ ਨਾਮ ਵੀ ਸਹੀ ਆ ਕਿ ਗਲਤ ਆ। ਉਸ ਤੋਂ ਬਾਅਦ ਵਿਆਹ ਦੀ ਤਰੀਕ ਤੈਅ ਹੋ ਗਈ। ਉਹ ਕਹਿੰਦਾ ਜੀ ਮੈਂ ਆ ਜਾਂਦਾ, ਉਹ ਕਹਿੰਦੀ ਜੀ ਆ ਜਾ, ਸਾਡੇ ਸਾਰੇ ਘਰ ਦੇ ਮੰਨ ਗਏ ਆ। ਉਸ ਤੋਂ ਬਾਅਦ ਮੁੰਡਾ ਆ ਜਾਂਦਾ, ਤੈਅ ਸਮੇਂ ਦੇ ਮੁਤਾਬਕ ਬਰਾਤ ਲੈ ਕੇ ਉੱਥੇ ਪਹੁੰਚ ਜਾਂਦਾ, ਪਰ ਜਿਹੜਾ ਬਰਾਤ ਦਾ ਵੇਲਾ ਸੀ ਉਹ ਤਾਂ ਸਹੀ ਸੀ, ਪਰ ਸਮਾਂ ਜਿਹੜਾ ਉਦਾਂ ਸੀ ਉਹ ਸਹੀ ਨਹੀਂ ਸੀ, ਕਿਉਂਕਿ ਕੁੜੀ ਆ ਜਿਹੜੀ ਉਹ ਬਦਲ ਗਈ, ਜਾਂ ਕਹਿ ਦਈਏ ਇਹ ਫਰਾਡ ਸੀ, ਜਾਂ ਕਹਿ ਦਈਏ ਭਾਈ ਇਹ ਤਾਂ ਮਜ਼ਾਕ ਦੇ ਤੌਰ ਦੇ ਉੱਤੇ ਸੀ। ਕਈ ਸਾਲ ਤੋਂ ਇਹ ਮੁੰਡਾ ਕੁੜੀ ਨਾਲ ਗੱਲਬਾਤ ਕਰਦਾ ਰਿਹਾ, ਪਰ ਅਖੀਰ ਦੇ ਉੱਤੇ ਵਿੱਚੋਂ ਕੁਝ ਵੀ ਨਹੀਂ ਨਿਕਲਿਆ। ਤੇ ਪੰਜਾਬੀਆਂ ਦੇ ਕਈ ਵਾਰ ਇਹੋ ਜਿਹੇ ਕਿੱਸੇ ਸਾਹਮਣੇ ਆਉਂਦੇ ਰਹਿੰਦੇ ਆ ਕਿ ਫਲਾਣੀ ਥਾਂ ਦੇ ਉੱਤੇ ਕੁੜੀ ਨੇ ਮੁੰਡੇ ਨੂੰ ਗੁੰਮਰਾਹ ਕਰਤਾ, ਮੁੰਡੇ ਨੇ ਕੁੜੀ ਨੂੰ ਗੁੰਮਰਾਹ ਕਰਤਾ। ਅੱਜ ਕੱਲ੍ਹ ਫੇਸਬੁੱਕ ਦੇ ਉੱਤੇ ਦੋਸਤੀਆਂ ਹੁੰਦੀਆਂ, ਇੰਸਟਾਗ੍ਰਾਮ ਦੇ ਉੱਤੇ, ਸਨੈਪਚੈਟ ਦੇ ਉੱਤੇ ਦੋਸਤੀਆਂ ਹੁੰਦੀਆਂ, ਤੇ ਜਿਹੜੇ ਭਾਅ ਦੇ ਵਿੱਚ ਦੋਸਤੀਆਂ ਤਿਆਰ ਹੁੰਦੀਆਂ ਉਸੇ ਭਾਅ ਦੇ ਵਿੱਚ ਵਿਛੋੜੇ ਪੈਂਦੇ ਆ। ਫੇਸਬੁੱਕ ਦੇ ਉੱਤੇ ਦੋਸਤੀ ਪਈ ਤੇ ਪਿਆਰ 'ਚ ਬਦਲ ਗਈ, ਤੇ ਫੇਸਬੁੱਕ ਦੇ ਉੱਤੇ ਲੜਾਈ ਕਰ ਲਈ ਤੇ ਆਪਾਂ ਬਲੌਕ ਕਰਤਾ। ਅੱਜ ਕੱਲ੍ਹ ਬਹੁਤੇ ਰਿਸ਼ਤੇ ਤਾਂ ਇਦਾਂ ਦੇ ਆ। ਸੋ ਅੱਜ ਕੱਲ੍ਹ ਜੇਕਰ ਆਪਾਂ ਜਾ ਕੇ ਅਦਾਲਤਾਂ ਦੇ ਵਿੱਚ ਦੇਖੀਏ ਤਾਂ ਇਹੋ ਜਿਹੇ ਕਿੱਸੇ ਬਹੁਤ ਆ, ਥਾਣਿਆਂ 'ਚ ਦੇਖੀਏ ਇਹੋ ਜਿਹੇ ਕਿੱਸੇ ਬਹੁਤ ਮਿਲਦੇ ਆ। ਸੋ ਇਹ ਇੱਕ ਦੀਪਕ ਕੁਮਾਰ ਦੀ ਕਹਾਣੀ ਨਹੀਂ ਆ, ਕੱਲ੍ਹ ਨੂੰ ਕਿਸੇ ਦੇ ਨਾਲ ਵੀ, ਕਿਉਂਕਿ ਸਾਡੀ ਜਵਾਨੀ ਦਾ ਇੱਕ ਪੂਰਾ ਜਿਹੜਾ ਉਹ ਲਗਾਤਾਰ ਇਹੋ ਜਿਹੀਆਂ ਖਬਰਾਂ ਦੇ ਵਿੱਚ, ਇਹੋ ਜਿਹੀਆਂ ਗੱਲਾਂ ਦੇ ਵਿੱਚ ਮਸਰੂਫ ਰਹਿੰਦਾ, ਭਾਲ ਦੇ ਵਿੱਚ ਵੀ ਰਹਿੰਦਾ, ਨਾਂ ਬਦਲ ਬਦਲ ਕੇ ਆਪਦੇ ਵੱਲੋਂ ਚਲਾਕੀਆਂ ਅਸੀਂ ਬਹੁਤ ਕਰਦੇ ਆ, ਪਰ ਚਲਾਕਾਂ ਨੂੰ ਵੀ ਕਈ ਵਾਰੀ ਮਾਰ ਇਉਂ ਪੈ ਜਾਂਦੀ ਜਿਵੇਂ ਕਿ ਇਸ ਥਾਂ ਦੇ ਉੱਤੇ ਪਈ ਆ। ਸੋ ਇਸ ਮੁੰਡੇ ਦੇ ਨਾਲ ਧੋਖਾ ਜੇਕਰ ਹੋਇਆ ਤੇ ਜੇਕਰ ਪੁਲਿਸ ਨੂੰ ਭਾਈ ਇਸ ਗੱਲ ਦੇ ਵਿੱਚੋਂ ਪੜਤਾਲ ਦੇ ਵਿੱਚੋਂ ਕੁਝ ਨਿਕਲਦਾ ਤੇ ਇਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਕੁੜੀ ਨੇ ਜੇਕਰ ਧੋਖਾ ਕੀਤਾ, ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੁੰਡੇ ਨੇ ਗੱਲ ਕਹੀ ਹੈ ਕਿ ਸੱਤਰ ਹਜ਼ਾਰ ਰੁਪਈਆ ਕੁੜੀ ਨੇ ਮੇਰੇ ਕੋਲੋਂ ਲਿਆ ਵਿਆਹ ਦੀਆਂ ਤਿਆਰੀਆਂ ਕਰਨ ਦੇ ਵਾਸਤੇ। ਪਤਾ ਨਹੀਂ ਉਹਦੇ ਕਿਹੋ ਜਿਹੇ ਸੁਪਨੇ ਹੋਣਗੇ, ਪਤਾ ਨਹੀਂ ਕਿਹੋ ਜਿਹਾ ਪਰਿਵਾਰ ਦੇ ਵਿੱਚ ਉਹਨੇ ਪ੍ਰਭਾਵ ਬਣਾਇਆ ਹੋਣਾ, ਪਰ ਵਿੱਚੋਂ ਕੱਖ ਨਹੀਂ ਨਿਕਲਿਆ, ਵਿੱਚੋਂ ਛਿੱਕੂ ਨਿਕਲਿਆ। ਵੈਸੇ ਪੰਜਾਬ ਦੇ ਵਿੱਚ ਵਿਆਹਾਂ ਦੇ ਇਹਨਾਂ ਦਿਨਾਂ ਦੇ ਵਿੱਚ ਪੈਸੇ ਬਹੁਤ ਉੱਡਦੇ ਆ, ਇੰਨੇ ਪੈਸੇ ਉੱਡਦੇ। ਮੈਂ ਇੱਕ ਰਿਪੋਰਟ ਪੜ੍ਹ ਕੇ ਹਟਿਆ ਕਿ ਪੰਜਾਬ ਦੇ ਲੋਕ ਇੱਕ ਸਾਲ ਦੇ ਵਿੱਚ ਸਵਾ ਸੱਤ ਸੌ ਕਰੋੜ ਰੁਪਈਆ ਤਾਂ ਕੱਲਾ ਮੈਰਿਜ ਪੈਲਸਾਂ ਦੇ ਕਿਰਾਏ ਦੇ ਉੱਤੇ ਤਾਰ ਦਿੰਦੇ ਆ। ਪੰਜਾਬ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਮੈਰਿਜ ਪੈਲਸ ਆ। ਉਹਨਾਂ ਮੈਰਿਜ ਪੈਲਸਾਂ ਦੇ ਵਿੱਚੋਂ ਮੇਰਾ ਖਿਆਲ ਵੀ ਵੀਹ ਫੀਸਦੀ ਐਸੇ ਹੋਣਗੇ ਜਿਹੜੇ ਕਿ ਸਰਕਾਰ ਨੂੰ ਟੈਕਸ ਵੀ ਦਿੰਦੇ ਆ, ਤੇ ਟੈਕਸ ਵੀ ਬਹੁਤ ਵੱਡੇ ਪੱਧਰ ਤੇ ਚੋਰੀ ਹੁੰਦਾ, ਕਿਉਂਕਿ ਮੰਨ ਲਓ ਵੀ ਕਿਸੇ ਦਾ ਟੈਕਸ ਜਿਹੜਾ ਕਿਰਾਇਆ ਹੈਗਾ ਜੀ ਉਹ ਪੰਜਾਹ ਹਜ਼ਾਰ, ਕਿਸੇ ਦਾ ਪੰਜ ਲੱਖ, ਕਿਸੇ ਦਾ ਸੱਤ ਲੱਖ, ਕਿਸੇ ਦਾ ਤਿੰਨ ਲੱਖ ਰੁਪਈਆ। ਉਹ ਕਿਹੜਾ ਵੀ ਕਹਿੰਦੇ ਵੀ ਭਾਈ ਤਿੰਨ ਲੱਖ ਰੁਪਈਆ ਲਿਆ ਤੇ ਆਪਾਂ ਤਿੰਨ ਲੱਖ ਹੀ ਕਾਗਜ਼ਾਂ 'ਚ ਸ਼ੋਅ ਕਰਨਾ, ਪੰਜਾਹ ਹਜ਼ਾਰ 'ਚ ਸ਼ੋਅ ਹੁੰਦਾ। ਫਿਰ ਕੇਟਰਿੰਗ ਦੇ ਖਰਚੇ ਜੇ ਮੰਨ ਲਓ ਕਹਿੰਦੇ ਵੀ ਸਾਡਾ ਪੰਜ ਸੌ ਮਹਿਮਾਨ ਹੋਊਗਾ, ਉਹ ਉੱਥੇ ਸੱਤਰਾਂ ਦੀ ਜੀ ਐਸ ਟੀ ਲੱਗਦੀ ਆ। ਸੋ ਕਿਰਾਏ ਵੀ ਬਹੁਤ ਹੁੰਦੇ ਆ ਚੋਰੀ, ਤੇ ਇੱਥੇ ਟੈਕਸ ਵੀ ਬਹੁਤ ਹੁੰਦਾ ਚੋਰੀ, ਤੇ ਬੜਾ ਕੁਝ ਹੋ ਰਿਹਾ। ਪਰ ਮੇਰੀ ਪੰਜਾਬੀਆਂ ਨੂੰ ਬੇਨਤੀ ਹੈ ਕਿ ਭਾਈ ਜਿਹਦੇ ਕੋਲੇ ਤਾਂ ਹੈਗੇ ਪੈਸੇ, ਉਹ ਤਾਂ ਭਾਵੇਂ ਪੋਹ ਮਾਘ ਦੇ ਵਿੱਚ ਧੂਣੀ ਬਾਲ ਕੇ ਤੇ ਸੇਕੇ ਵੀ ਭਾਈ ਮੈਂ ਤਾਂ ਅੱਗ ਸੇਕਣੀ ਆ, ਪਰ ਜਿਹਦੇ ਕੋਲੇ ਹੈ ਨਹੀਂ ਤੇ ਉਹ ਇਸ ਨੱਕ ਦੇ ਚੱਕਰ ਦੇ ਵਿੱਚ ਬਰਬਾਦੀ ਵੱਲ ਨਾ ਵਧੇ। ਫਿਰ ਅਸੀਂ ਰੱਸਾ ਲੱਭਦੇ ਫਿਰਦੇ ਹਾਂ, ਫਿਰ ਅਸੀਂ ਨਹਿਰ ਲੱਭਦੇ ਫਿਰਦੇ ਹਾਂ, ਫਿਰ ਅਸੀਂ ਰੇਲ ਦੀ ਪਟੜੀ ਲੱਭਦੇ ਫਿਰਦੇ ਹਾਂ, ਫਿਰ ਅਸੀਂ ਜ਼ਹਿਰ ਲੱਭਦੇ ਫਿਰਦੇ ਹਾਂ। ਪਰ ਆਪਾਂ ਪਹਿਲਾਂ ਆਪਦੇ ਖਰਚੇ ਘਟਾਈਏ। ਇਹ ਨੱਕ ਆ ਜਿਹੜਾ ਇਹ ਸਾਹ ਲੈਣ ਦੇ ਲਈ ਤੇ ਐਨਕ ਰੱਖਣ ਦੇ ਲਈ ਆ। ਇਸ ਨੱਕ ਦਾ ਗੈਰਤ ਨਾਲ, ਅਣਖ ਨਾਲ ਕੋਈ ਵੀ ਸੰਬੰਧ ਨਹੀਂ ਆ। ਮੈਨੂੰ ਇੱਕ ਗੱਲ ਚੰਗੀ ਤਰ੍ਹਾਂ ਚੇਤੇ ਆ, ਮੇਰਾ ਇੱਕ ਦੋਸਤ ਆ ਪਾਲ ਸੇਖੋਂ ਕੈਲਗਰੀ ਤੋਂ, ਉਹ ਆਪਦੇ ਪਿੰਡ ਦੇ ਵਿੱਚ ਗਰੀਬ ਕੁੜੀਆਂ ਦੇ ਵਿਆਹ ਕਰਦਾ ਤੇ ਇੱਕ ਕੁੜੀ ਨੂੰ ਇੱਕ ਲੱਖ ਰੁਪਈਏ ਦਾ ਸਮਾਨ ਵੀ ਦਿੰਦਾ, ਜਿਵੇਂ ਬੈੱਡ ਹੋ ਗਏ, ਪੱਖਾ ਹੋ ਗਿਆ, ਫਰਨੀਚਰ ਹੋ ਗਿਆ, ਅਲਮਾਰੀ ਹੋ ਗਈ, ਭਾਂਡੇ ਹੋ ਗਏ, ਕੱਪੜੇ ਹੋ ਗਏ, ਕੁਛ ਇਸ ਤਰੀਕੇ ਦੇ ਨਾਲ। ਉਹਨੇ ਮੈਨੂੰ ਕੁਝ ਕੁ ਵਰੇ ਪਹਿਲਾਂ ਗੱਲ ਕਹੀ ਵੀ ਯਾਰ ਜੇਕਰ ਤਿੰਨ ਚਾਰ ਕੁੜੀਆਂ ਲੋੜਵੰਦ ਪਰਿਵਾਰ ਜੇਕਰ ਤੂੰ ਹੀ ਲੱਭ ਕੇ ਦੇ ਦੇਵੇਂ ਤਾਂ ਵਧੀਆ ਗੱਲ ਹੋਊਗੀ। ਮੈਨੂੰ ਲੱਗਦਾ ਸੀ ਜਿਹੜਾ ਵੀ ਇੱਕ ਬਹੁਤ ਗਰੀਬ ਪਰਿਵਾਰ, ਮੈਂ ਉਹਦੇ ਨਾਲ ਸੰਪਰਕ ਕੀਤਾ। ਮੈਂ ਕਿਹਾ ਜੀ ਆਪਣੀ ਬੱਚੀ ਆ ਜਿਹੜੀ ਵਿਆਹੁਣ ਵਾਲੀ ਆ, ਜੇਕਰ ਤੁਸੀਂ ਠੀਕ ਸਮਝਦੇ ਹੋ ਤੇ ਭਾਈ ਫਲਾਣੀ ਥਾਂ ਦੇ ਉੱਤੇ ਵਿਆਹ ਕਰਵਾ ਦਿੰਦੇ ਆ, ਤੇ ਮੁੰਡਾ ਤੁਸੀਂ ਆਪਦੀ ਮਰਜ਼ੀ ਦਾ ਲੱਭ ਲੈਣਾ। ਉਸ ਥਾਂ ਦੇ ਉੱਤੇ ਜਾ ਕੇ ਸਰਪੰਚਾਂ ਦੇ ਸਾਈਨ ਚਾਹੀਦੇ ਆ, ਉਸ ਥਾਂ ਦੇ ਉੱਤੇ ਤੁਸੀਂ ਆਪਦੇ ਵੀਹ ਬੰਦੇ ਲੈ ਕੇ ਜਾ ਸਕਦੇ ਆ, ਤੇ ਵੀਹ ਬੰਦੇ ਮੁੰਡੇ ਵਾਲੇ ਲੈ ਕੇ ਆ ਜਾਣ ਤੇ ਭਾਈ ਉੱਥੇ ਵਿਆਹ ਹੋ ਜਾਊਗਾ। ਉਹ ਮੇਰੇ ਅੱਗੋਂ ਗਲ ਪੈ ਗਏ, ਕਹਿੰਦੇ ਲੈ ਸਾਡੀ ਸਮਾਜ ਦੇ ਵਿੱਚ ਇੱਜ਼ਤ ਕਿਵੇਂ ਰਹੂਗੀ, ਪਿੰਡ 'ਚ ਸਾਨੂੰ ਕੀ ਕਹਿਣਗੇ, ਜੇ ਸਾਨੂੰ ਲੱਖ ਰੁਪਈਆ ਦੇਣਾ ਤਾਂ ਘਰ ਆ ਕੇ ਵੈਸੇ ਬੰਦ ਮੁੱਠੀ ਫੜਾ ਜਾਣ, ਅਸੀਂ ਤਾਂ ਡੀਜੇ ਡੂਜੇ ਲਾ ਕੇ ਤੇ ਦੈਂਗੜ ਦੈਂਗੜ ਕਰਕੇ ਪਹਿਲਾਂ ਸਾਡੇ ਵਿਆਹ ਤੇ ਇਸ ਤਾਂ ਪੂਰਾ ਚਾਵਾਂ ਨਾਲ ਕਰਨਾ। ਇਉਂ ਥੋੜ੍ਹੀ ਹੁੰਦਾ ਵੀ ਭਾਈ ਉੱਥੇ ਜਾ ਕੇ ਅਸੀਂ ਗੁਰਦੁਆਰਾ ਸਾਹਿਬ 'ਚ ਵਿਆਹ ਕਰ ਲਈਏ, ਲੈ ਸਾਡੀ ਕੋਈ ਮਦਦ ਕਰਦਾ। ਜੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਭਾਈ ਕਿਸੇ ਦੀ ਮਦਦ ਨਾਲ ਵਿਆਹ ਕੀਤਾ ਤਾਂ ਫੇਰ। ਤੇ ਮੇਰੀ ਨਜ਼ਰ ਦੇ ਵਿੱਚ ਇਹ ਆ ਕਿ ਉਸ ਘਰ ਦੇ ਵਿੱਚ ਬਹੁਤ ਵੱਡੀ ਲੋੜ ਆ। ਉਹ ਕੱਚਾ ਘਰ, ਉਸ ਘਰ ਦੇ ਵਿੱਚ ਬਹੁਤ ਸਾਰੇ ਮੈਂਬਰ ਬਿਮਾਰ, ਉਸ ਘਰ ਦੇ ਵਿੱਚ ਆਮਦਨ ਦੇ ਨਾਂ ਦੇ ਉੱਤੇ ਕੁਝ ਵੀ ਨਹੀਂ, ਤੇ ਲੋਕ ਆ ਜਿਹੜੇ ਤਰਸ ਦੇ ਆਧਾਰ ਦੇ ਉੱਤੇ ਵੀ ਮਦਦ ਕਰਦੇ। ਪਰ ਸਾਡੀ ਸੋਚ ਇਹੋ ਜਿਹੀ ਬਣੀ ਵੀ ਅਸੀਂ ਵਿਖਾਵਾ ਕਰਨਾ। ਪੰਜਾਬੀਆਂ ਨੂੰ ਬੇਨਤੀ ਕਿ ਭਾਈ ਵਿਖਾਵੇ ਤੋਂ ਬਚੋ, ਵਿਖਾਵੇ ਦੇ ਚੱਕਰ ਦੇ ਵਿੱਚ ਆਪਾਂ ਉਜੜ ਗਏ ਆ। ਬੁਲਟ ਵੀ ਵੱਡਾ ਲੈਣਾ, ਬਾਪੂ ਦੇ ਸਿਰ ਕਰਜ਼ਾ ਹੁੰਦਾ ਜਿਹਨੇ ਕਿਸ਼ਤਾਂ ਲਾਉਣੀਆਂ, ਆਪਾਂ ਬੁਲਟ ਲੈਣਾ। ਆਪਾਂ ਨੂੰ ਥਾਰ ਤੋਂ ਬਿਨਾਂ ਕੁਝ ਨਹੀਂ ਚੰਗਾ ਲੱਗਦਾ। ਆਪਾਂ ਗਵੱਈਆ ਵੀ ਫਲਾਣਾ ਲਵਾਉਣਾ ਵਿਆਹ ਦੇ ਉੱਤੇ, ਆਪਾਂ ਮਹਿੰਗੇ ਪੈਲਸ 'ਚ ਵੀ ਕਰਨਾ। ਇੱਥੇ ਬੀਬੀਆਂ ਵੀ ਕਹਿੰਦੀਆਂ ਲਹਿੰਗਾ ਵੀ ਮਹਿੰਗਾ ਹੋਵੇ ਤੇ ਉਧਰ ਮੁੰਡਾ ਵੀ ਕਹਿੰਦਾ ਵੀ ਮੇਰੀ ਸ਼ੇਰਵਾਨੀ ਵੀ ਤਕੜੀ ਹੋਵੇ। ਪਰ ਗੱਲ ਇਹ ਹੈ ਕਿ ਜੇਕਰ ਤੁਹਾਡੇ ਕੋਲੇ ਪੈਸੇ ਹੈਗੇ ਆ ਤਾਂ ਜੀ ਸਦਕੇ ਜੋ ਮਰਜ਼ੀ ਕਰੋ, ਪਰ ਜੇ ਹੈ ਨਹੀਂ ਤਾਂ ਫਿਰ ਭਾਈ ਇਹਨਾਂ ਚੱਕਰਾਂ ਦੇ ਵਿੱਚ ਪੈ ਕੇ ਉਜੜੋ ਨਾ। ਵੈਸੇ ਵੀ ਤੁਹਾਨੂੰ ਇੱਕ ਹੋਰ ਗੱਲ ਪਤੇ ਦੀ ਦੱਸ ਦਿਆਂ, ਅੱਜ ਕੱਲ੍ਹ ਇਹ ਪਤਾ ਲੱਗਾ ਜਿਹੜੇ ਗੈਂਗਸਟਰ ਨੇ, ਗੈਂਗਸਟਰਾਂ ਗਰੁੱਪ ਦੇ ਮੈਂਬਰ ਨੇ, ਉਹ ਮੈਰਿਜ ਪੈਲਸਾਂ ਦੀ ਵੀ ਰੇਕੀ ਕਰਦੇ ਆ। ਉਹ ਦੇਖਦੇ ਵੀ ਭਾਈ ਕਿਹੜੇ ਮੈਰਿਜ ਪੈਲਸ ਦੇ ਵਿੱਚ ਕਿਹੜੇ ਪੱਧਰ ਦਾ ਵਿਆਹ ਹੁੰਦਾ, ਤੇ ਉਹ ਕਹਿੰਦੇ ਵੀ ਜੇਕਰ ਵੀਹ ਪੱਚੀ ਤੀਹ ਲੱਖ ਰੁਪਈਆ ਮੈਰਿਜ ਪੈਲਸ 'ਚ ਵਿਆਹ ਤੇ ਲਾ ਰਹੇ ਆ ਤੇ ਫਿਰ ਸਾਨੂੰ ਦਸ ਲੱਖ ਰੁਪਈਆ ਕਿਉਂ ਨਹੀਂ ਦਿੰਦੇ? ਜੇ ਹੋਰ ਵੱਖ-ਵੱਖ ਥਾਵਾਂ ਤੇ ਉਹ ਨਿਗਾਹ ਰੱਖਦੇ ਆ ਤੇ ਮੈਰਿਜ ਪੈਲਸਾਂ ਦੇ ਬਾਰੇ ਵੀ ਇਹ ਖਬਰ ਆਉਂਦੀ ਆ। ਸੋ ਆਜੋ ਆਪਾਂ ਆਪਦੇ ਪੈਸੇ ਵੀ ਬਚਾਈਏ। ਇੱਜ਼ਤ ਸਨਮਾਨ ਵੈਸੇ ਬਹੁਤ ਗੱਲਾਂ ਕਰਕੇ ਵੱਧ ਜਾਂਦਾ, ਇਹ ਕੋਈ ਇਹ ਨਹੀਂ ਵੀ ਸ਼ਰੀਕਾਂ ਨੂੰ ਖਵਾਵਾਂਗੇ ਤਾਂ ਤਾਂ ਹੀ ਵੱਧਦਾ। ਬਾਕੀ ਤੁਹਾਡੇ ਪੈਸੇ ਤੁਸੀਂ ਸਾਰੇ ਸਿਆਣੇ ਹੁੰਨੇ ਆ, ਕਮਾਏ ਤੁਸੀਂ ਉਜਾੜਦੇ ਤੁਸੀਂ ਆ, ਮਰਜ਼ੀ ਤੁਹਾਡੀ ਆ, ਜ਼ਮੀਨਾਂ ਤੁਸੀਂ ਵੇਚਣੀਆਂ ਨਹੀਂ ਵੇਚਣੀਆਂ, ਪਰ ਸੋਚੋ ਵਿਚਾਰੋ ਤੇ ਸਮਝੋ।